ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਸਿੰਪਲ ਸਲਵਾਰ ਦੀ ਕਟਿੰਗ ਕਿਵੇਂ ਕਰਨੀ ਆ। ਇਹ ਵਾਲੀ ਵੀਡੀਓ ਮੈਂ ਸਿਰਫ ਬਿਗਨਰਸ ਵਾਸਤੇ ਬਣਾਈ ਹੈ, ਜਿਨ੍ਹਾਂ ਨੂੰ ਕਟਿੰਗ ਬਿਲਕੁਲ ਵੀ ਨਹੀਂ ਆਉਂਦੀ। ਸਲਵਾਰ ਨੂੰ ਬਣਾਉਣ ਵਾਸਤੇ ਜਾਂ ਸਲਵਾਰ ਦੀ ਕਟਿੰਗ ਵਾਸਤੇ ਸਾਨੂੰ ਤਿੰਨ ਨਾਪ ਚਾਹੀਦੇ, ਇੱਕ ਸਲਵਾਰ ਦੀ ਲੰਬਾਈ ਔਰ ਇੱਕ ਪੌਂਚੇ ਜਿਹਨੂੰ ਅਸੀਂ ਮੋਹਰੀ ਕਹਿ ਲੈਂਦੇ ਆ, ਔਰ ਇੱਕ ਸਾਨੂੰ ਬੈਲਟ ਦਾ ਨਾਪ ਚਾਹੀਦਾ ਹੁੰਦਾ। ਜਿਹੜੀ ਮੇਰੀ ਸਲਵਾਰ ਦੀ ਲੈਂਥ ਆ ਉਹ ਹੈਗੀ ਆ ਜੀ ਇਕਤਾਲੀ ਇੰਚ, ਔਰ ਉਹਦੇ ਵਿੱਚੋਂ ਸੱਤ ਇੰਚ ਦੀ ਅਸੀਂ ਬੈਲਟ ਦਾ ਕੱਪੜਾ ਕੱਢ ਕੇ ਜਿੰਨਾ ਵੀ ਸਾਡੇ ਕੋਲ ਬਚਿਆ, ਮੇਰਾ ਬਚਿਆ ਸੀਗਾ ਜੀ ਚੌਂਤੀ ਇੰਚ, ਤੇ ਮੈਂ ਨਿਸ਼ਾਨ ਲਗਾ ਲਿਆ ਸੀਗਾ ਕੁੰਦਿਆਂ ਦਾ, ਔਰ ਜਿਹੜਾ ਆਸਨ ਆ ਉਹਦੀ ਜਿਹੜਾ ਨਿਸ਼ਾਨ ਆ ਉਹ ਮੈਂ ਸਾਢੇ ਦਸ ਇੰਚ ਤੇ ਲਗਾ ਲਿਆ ਸੀਗਾ। ਸੋ ਨਿਸ਼ਾਨ ਲਗਾ ਕੇ ਇਸ ਤਰੀਕੇ ਨਾਲ ਮੈਂ ਕੱਟ ਲਿਆ ਸੀਗਾ। ਤੇ ਜਿਹੜਾ ਨੀਚੇ ਵਾਲਾ ਕੱਪੜਾ ਉਹਨੂੰ ਚੰਗੀ ਤਰ੍ਹਾਂ ਅਸੀਂ ਸੈੱਟ ਕਰ ਲਵਾਂਗੇ, ਉਹਦੇ ਵਿੱਚ ਕੋਈ ਵੀ ਵਲ ਨਹੀਂ ਰਹਿਣਾ ਚਾਹੀਦਾ। ਤੇ ਜਿਹੜੇ ਸਾਡੇ ਕੱਟੇ ਹੋਏ ਦੋ ਕੁੰਦੇ ਆ ਦੂਸਰੇ ਕੱਪੜੇ ਉੱਤੇ ਰੱਖ ਕੇ ਅਸੀਂ ਨਿਸ਼ਾਨ ਲਗਾ ਲਵਾਂਗੇ। ਅਗਰ ਤੁਹਾਡਾ ਜਿਹੜਾ ਕੱਪੜਾ ਕਾਟਨ ਦਾ ਤਾਂ ਤੁਸੀਂ ਹਮੇਸ਼ਾ ਕਟਿੰਗ ਕਰਨ ਤੋਂ ਪਹਿਲਾਂ ਉਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਓ। ਵਾਸ਼ ਕਰਨ ਤੋਂ ਬਾਅਦ ਪ੍ਰੈਸ ਕਰਕੇ ਫਿਰ ਕਟਿੰਗ ਕਰਿਓ, ਕਿਉਂਕਿ ਕਈ ਵਾਰ ਕਾਟਨ ਦਾ ਕੱਪੜਾ ਜਿਹੜਾ ਸ਼ਰਿੰਕ ਹੋ ਜਾਂਦਾ ਆ, ਫਿਰ ਬਾਅਦ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ। ਤੇ ਜਿਹੜੇ ਮੇਰੇ ਕੁੰਦੇ ਆ ਉਹ ਮੈਂ ਚੰਗੇ ਤਰੀਕੇ ਨਾਲ ਕੱਪੜੇ ਦੇ ਉੱਤੇ ਸੈੱਟ ਕਰ ਲਏ, ਜਿੰਨੇ ਵੀ ਸਾਰੇ ਵਲ ਹੋਊਗੇ ਮੈਂ ਕੱਢ ਲਾਂਗੀ। ਜਿਹੜੇ ਬਿਗਨਰਸ ਨੇ ਉਹ ਤਾਂ ਮਾਰਕਰ ਨਾਲ ਨਿਸ਼ਾਨ ਲਗਾ ਕੇ ਹੀ ਕਟਿੰਗ ਕਰਨ, ਕਈ ਵਾਰ ਕੱਪੜਾ ਵੱਧ ਘੱਟ ਜਾਂਦਾ ਆ। ਤੇ ਮੈਨੂੰ ਹੁਣ ਥੋੜ੍ਹਾ ਜਿਹਾ ਐਕਸਪੀਰੀਅੰਸ ਹੋ ਗਿਆ ਤਾਂ ਮੈਂ ਇਸ ਤਰੀਕੇ ਨਾਲ ਹੀ ਕੱਟ ਲੈਂਦੀ ਹੁੰਦੀ, ਮੈਂ ਮਾਰਕਰ ਨਾਲ ਨਿਸ਼ਾਨ ਨਹੀਂ ਲਗਾਉਂਦੀ। ਤੇ ਜਿਹੜੇ ਮੇਰੇ ਕੁੰਦੇ ਆ ਚਾਰੋਂ ਉਹ ਕੱਟ ਹੋ ਚੁੱਕੇ ਆ। ਹੁਣ ਅਸੀਂ ਕੱਟਾਂਗੇ ਪੱਲੇ। ਕਈ ਇਹਨੂੰ ਪੱਲੇ ਵੀ ਕਹਿ ਲੈਂਦੇ ਆ, ਕਈ ਇਹਨੂੰ ਗੋਡੇ ਵੀ ਕਹਿ ਲੈਂਦੇ ਆ, ਕਈ ਇਹਨੂੰ ਪੌਂਚੇ ਵੀ ਕਹਿ ਲੈਂਦੇ ਆ। ਤੇ ਅਸੀਂ ਸਾਂਝੇ ਕੱਪੜਾ ਜਿਹੜਾ ਇੱਥੇ ਸਾਂਝੇ ਕੱਪੜੇ ਦੇ ਨਾਲ ਹੀ ਜਿਹੜੇ ਪੱਲੇ ਆ ਕੱਢਣੇ ਆ, ਕਿਉਂਕਿ ਅਸੀਂ ਬੈਲਟ ਨੂੰ ਵੀ ਸਾਨੂੰ ਕੱਪੜਾ ਚਾਹੀਦਾ ਵਾ। ਤੇ ਆਪਾਂ ਦੂਸਰੀ ਸਾਈਡ ਦਾ ਬੈਲਟ ਤੋਂ ਕੱਪੜਾ ਕੱਢ ਲਾਂਗੇ। ਤੇ ਜਿਹੜੀ ਮੇਰੀ ਸਲਵਾਰ ਦੀ ਜੀ ਮੋਹਰੀ ਆ ਉਹ ਹੈਗੀ ਆ ਜੀ ਛੇ ਇੰਚ ਤਿਆਰ। ਤੇ ਜਿਹੜੇ ਮੇਰੇ ਪੱਲੇ ਆ ਜਿਹਨੂੰ ਆਪਾਂ ਪੌਂਚੇ ਕਹਿ ਲੈਂਦੇ ਆ, ਉਹ ਮੈਂ ਇੱਥੇ ਬਾਰਾਂ ਇੰਚ ਦਾ ਨਿਸ਼ਾਨ ਲਗਾਉਂਗੀ। ਬਾਰਾਂ ਇੰਚ ਦਾ ਨਿਸ਼ਾਨ ਮੈਂ ਤਾਂ ਲਾਉਂਗੀ ਕਿਉਂਕਿ ਜਿਹੜੇ ਮੇਰੇ ਪੱਲੇ ਉਹ ਸਿੱਧੇ ਰੱਖੇ ਹੋਏ ਆ, ਡਬਲ ਕੱਪੜਾ ਨਹੀਂ ਲਿਆ ਹੋਇਆ। ਅਗਰ ਡਬਲ ਕੱਪੜਾ ਲੈਣਾ ਵਾ ਤਾਂ ਉਹਦੇ ਵਾਸਤੇ ਮੈਂ ਛੇ ਇੰਚ ਦਾ ਨਿਸ਼ਾਨ ਲਗਾਉਂਗੀ। ਅਗਰ ਮੈਂ ਸਿੰਗਲ ਇਸ ਤਰੀਕੇ ਨਾਲ ਕੱਟੂੰਗੀ ਤਾਂ ਮੈਂ ਬਾਰਾਂ ਇੰਚ ਦਾ ਨਿਸ਼ਾਨ ਲਗਾਉਂਗੀ। ਤਾਂ ਮੈਂ ਸਾਰੇ ਪਾਸੇ ਚੰਗੀ ਤਰ੍ਹਾਂ ਪਹਿਲਾਂ ਦੇਖ ਲੂੰਗੀ, ਬਾਰਾਂ ਇੰਚ ਤੇ ਨਿਸ਼ਾਨ ਲਗਾ ਲੂੰਗੀ। ਜਿਹੜਾ ਮਾਰਜਨ ਆ ਮੈਂ ਕੁੰਦਿਆਂ ਵਿੱਚੋਂ ਲੈ ਲੂੰਗੀ, ਮੈਂ ਇਹਦੇ ਵਿੱਚ ਮਾਰਜਨ ਬਿਲਕੁਲ ਵੀ ਨਹੀਂ ਛੱਡਿਆ ਹੈਗਾ, ਮੈਂ ਪੂਰਾ ਪੂਰਾ ਕੱਪੜਾ ਕੱਟ ਕੀਤਾ ਆ। ਪੱਲੇ ਆ ਜਿਹੜੇ ਮੈਂ ਕੱਢ ਲਏ ਸੀ, ਜਿਹੜੀ ਲੰਬਾਈ ਆ ਉਹ ਮੈਂ ਰੱਖ ਲੂੰਗੀ। ਥੋੜ੍ਹਾ ਜਿਹਾ ਮੈਂ ਅੱਧੀ ਇੰਚ ਜਾਂ ਪੌਣਾ ਇੰਚ ਮੈਂ ਜ਼ਿਆਦਾ ਲਵਾਂਗੀ, ਕਿਉਂਕਿ ਕੱਪੜਾ ਕਾਟਨ ਦਾ ਕਈ ਵਾਰ ਘੱਟ ਵੱਧ ਹੋ ਜਾਂਦਾ ਕਟਿੰਗ ਕਰਨ ਵੇਲੇ। ਥੋੜ੍ਹਾ ਜਿਹਾ ਤੁਸੀਂ ਐਕਸਟਰਾ ਮਾਰਜਨ ਲੈ ਕੇ ਹੀ ਕਟਨ ਕਟਿੰਗ ਕਰਨਾ ਆ। ਮੈਂ ਚੌਂਤੀ ਇੰਚ 'ਤੇ ਨਿਸ਼ਾਨ ਲਗਾਇਆ ਸੀ ਕੁੰਦਿਆਂ ਦਾ, ਚੌਂਤੀ ਇੰਚ ਹੀ ਮੈਂ ਜਿਹੜੇ ਪੱਲਿਆਂ ਦੀ ਜਿਹੜੀ ਲੰਬਾਈ ਆ ਉਹਦਾ ਨਿਸ਼ਾਨ ਲਗਾ ਲੂੰਗੀ। ਬਿਲਕੁਲ ਸਟਰੇਟ ਲਾਈਨ ਇੱਕ ਖਿੱਚ ਲੂੰਗੀ, ਉਸ ਤੋਂ ਬਾਅਦ ਮੈਂ ਇਹਨੂੰ ਕਟਿੰਗ ਕਰ ਦੂੰਗੀ।
ਜਿਹੜਾ ਆਹ ਵਾਲਾ ਕੱਪੜਾ ਬਚਿਆ ਅਸੀਂ ਮੋਹਰੀਆਂ ਵਾਸਤੇ ਯੂਜ਼ ਕਰ ਲਾਂਗੇ, ਸਾਡੇ ਪੌਂਚੇ ਬਣ ਜਾਣਗੇ। ਹੁਣ ਅਸੀਂ ਕਰਾਂਗੇ ਆਪਣੀ ਬੈਲਟ ਦੀ ਕਟਿੰਗ। ਮੇਰੀ ਜਿਹੜੀ ਬੈਲਟ ਕਟਿੰਗ ਆ ਉਹ ਮੈਂ ਚੌਵੀ ਇੰਚ ਤੇ ਨਿਸ਼ਾਨ ਲਗਾਉਂਗੀ। ਮੈਨੂੰ ਤੇਈ ਇੰਚ ਬੈਲਟ ਤਿਆਰ ਚਾਹੀਦੀ ਆ। ਇੱਕ ਇੰਚ ਮੈਂ ਐਕਸਟਰਾ ਲਵਾਂਗੀ ਜੀ ਮਾਰਜਨ ਵਾਸਤੇ। ਅੱਧਾ ਅੱਧਾ ਇੰਚ ਦੋਨਾਂ ਪਾਸੇ ਜਿਹੜਾ ਸਾਡਾ ਮਾਰਜਨ ਆ ਜਾਊਗਾ ਤੇ ਤੇਈ ਇੰਚ ਜਿਹੜੀ ਬੈਲਟ ਆ ਉਹ ਸਾਡੀ ਤਿਆਰ ਹੋ ਜਾਊਗੀ। ਜਿਹੜੀ ਲੰਬਾਈ ਆ ਉਹ ਤੁਸੀਂ ਸੱਤ ਇੰਚ ਰੱਖਣੀ ਆ। ਮੈਂ ਥੋੜ੍ਹੀ ਜਿਹੀ ਐਕਸਟਰਾ ਅੱਠ ਇੰਚ ਤਾਂ ਰੱਖੀ ਆ ਕਿਉਂਕਿ ਜਿਹੜਾ ਉੱਪਰ ਦਾ ਨੇਫਾ ਹੁੰਦਾ ਜਿਹਦੇ 'ਚ ਆਪਾਂ ਸਲਵਾਰ ਦਾ ਨਾਲਾ ਪਾਉਂਦੇ ਆ ਜੀ, ਉਹ ਥੋੜ੍ਹਾ ਜਿਹਾ ਮੈਂ ਚੌੜਾ ਚੌੜਾ ਜਿਹੜਾ ਫੱਟਾ ਉਹਦਾ ਪਾਉਂਦੀ ਹੁੰਦੀ ਆ। ਅਤੇ ਤੁਸੀਂ ਜਿਹੜਾ ਆ ਆਪਣੇ ਸ ਕੱਪੜੇ ਦੇ ਹਿਸਾਬ ਨਾਲ ਵੀ ਤੁਸੀਂ ਲੈ ਸਕਦੇ ਹੋ। ਇਹ ਸੀਗੀ ਜੀ ਮੇਰੀ ਸਿੰਪਲ ਸਲਵਾਰ ਦੀ ਕਟਿੰਗ। ਉਮੀਦ ਕਰਦੀ ਹਾਂ ਜੀ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਜਾਂ ਫਿਰ ਥੋੜ੍ਹੀ ਜਿਹੀ ਵੀ ਹੈਲਪਫੁਲ ਲੱਗੀ ਹੋਵੇ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓਜ਼ ਕਿਵੇਂ ਦੀ ਲੱਗੀ। ਤੁਹਾਡੇ ਇੱਕ ਲਾਈਕ ਨਾਲ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਆ। ਮੈਂ ਹੋਰ ਵੀ ਤੁਹਾਡੇ ਨਾਲ ਸੋਹਣੇ ਸੋਹਣੇ ਵਲੋਗ ਤੇ ਸੋਹਣੀ ਸੋਹਣੀਆਂ ਵੀਡੀਓਜ਼ ਜ਼ਰੂਰ ਸ਼ੇਅਰ ਕਰਾਂਗੀ ਤੇ ਜਿਹੜੀ ਸਲਵਾਰ ਦੀ ਸਟਿਚਿੰਗ ਆ ਉਹ ਵੀ ਮੈਂ ਤੁਹਾਡੇ ਨਾਲ ਜਲਦੀ ਸ਼ੇਅਰ ਕਰਾਂਗੀ। ਧੰਨਵਾਦ ਜੀ।